ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਿਕਰਮਜੀਤ ਸਿੰਘ, ਪਿੰਡ ਰੌਸੀਆਣਾ, ਜ਼ਿਲ੍ਹਾ ਲੁਧਿਆਣਾ, ਹਲਕਾ ਪੈਰਾ। ਮੈਂ ਆਪਦੀ ਜ਼ਿੰਦਗੀ ਤੋਂ ਇੰਨਾ ਤੰਗ ਹਾਂ, ਬਹੁਤ ਜ਼ਿਆਦਾ ਜਾਣੀ। ਮੈਨੂੰ ਮੇਰੇ ਪਿੰਡ ਦਾ ਸਾਬਕਾ ਸਰਪੰਚ ਅਮਰ ਸਿੰਘ, ਮੇਰਾ ਆੜ੍ਹਤੀਆ ਪ੍ਰਧਾਨ ਸਿੰਘ ਸੋਮਲਖੇੜੀ ਮੈਨੂੰ ਜਾਣੀ ਦੀ ਬਹੁਤ ਜ਼ਿਆਦਾ ਤੰਗ ਕੀਤੇ ਕਰ ਰਹੇ ਨੇ। ਮੇਰੇ ਤੇ ਰਿਪੋਰਟਾਂ ਤੇ ਮੇਰੇ ਚਾਚੇ ਦੇ ਮੁੰਡੇ ਤੇ ਮੇਰੇ ਰਿਸ਼ਤੇਦਾਰ ਦੇ ਉੱਤੇ ਰਿਪੋਰਟ ਦਿੱਤੀ। ਮੈਂ ਉਸ ਆੜ੍ਹਤੀਏ ਤੋਂ ਸਾਰੀ ਫਸਲ ਆਪਦੀ ਠੇਕੇ ਤੇ ਜ਼ਮੀਨ ਲੈ ਕੇ ਕਰਦਾ ਰਿਹਾ। ਉਹਦੇ ਨਾਲ ਮੇਰਾ ਪੂਰਾ ਇੰਨੇ ਸਾਲਾਂ ਦਾ ਵਿਸ਼ਵਾਸ ਬਣਿਆ ਹੋਇਆ ਸੀਗਾ। ਮੇਰੇ ਵਿਸ਼ਵਾਸ ਨੂੰ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਮੈਂ ਆਪਦੇ ਘਰ ਦੇ ਉੱਪਰ ਲੋਨ ਲੈ ਕੇ ਚੌਵੀ ਲੱਖ ਰੁਪਈਏ ਦਾ ਮੈਂ ਫਾਰਮ, ਦੋ ਵਿੱਘੇ ਜ਼ਮੀਨ ਸੀ ਮੇਰੇ ਬ੍ਰਦਰ ਦੇ ਨਾਂ ਤੇ, ਉਹਦੇ ਵਿੱਚ ਮੈਂ ਆਪਦਾ ਫਾਰਮ ਪਾ ਕੇ ਪੈਂਤੀ ਚਾਲੀ ਪਸ਼ੂ ਮੈਂ ਆਪਦੇ ਹੌਲੀ ਹੌਲੀ ਇਕੱਠੇ ਕਰਕੇ ਰੁਜ਼ਗਾਰ ਚਲਾਇਆ। ਤੇ ਮੇਰੇ ਕੋਲੇ ਟਰੈਕਟਰ ਫੋਰ ਬਾਈ ਫੋਰ ਅੱਠ ਸੌ ਪਚਵੰਜਾ, ਔਰਾ ਗੱਡੀ, ਵੀਹ ਮਾਡਲ ਟਰੈਕਟਰ, ਵੀਹ ਮਾਡਲ ਗੱਡੀ ਸੀ ਤੇ ਰੂਟਾਵੀਟਰ, ਆਲੂ ਪੱਟਣ ਵਾਲੀ ਤੇ ਆਲੂ ਬੀਜਣ ਵਾਲੀ ਤੇ ਲੇਲੈਂਡ ਦਾ ਇੰਜ ਜਨਰੇਟਰ, ਮੇਰੇ ਕੋਲ ਸਾਰੀ ਟੋਟਲ ਸੰਦ ਸੀਗੇ। ਮੇਰੇ ਕੰਨੀ ਸੰਤਾਲੀ ਲੱਖ ਰੁਪਈਆ ਮੇਰੇ ਆੜ੍ਹਤੀਏ ਨੇ ਬਣਾ ਦਿੱਤਾ ਤੇ ਮੈਂ ਫੇਰ ਵੀ ਝਿਜਕਿਆ ਨਹੀਂ ਕਿਸੇ ਗੱਲ ਤੋਂ। ਮੈਂ ਉਸ ਨੂੰ ਸੰਤਾਲੀ ਲੱਖ ਰੁਪਈਏ ਦੇ ਵਿੱਚ ਇੱਕ ਸਰਪੰਚ, ਇੱਕ ਮੇਰੇ ਪਿੰਡ ਦਾ ਮੋਹਤਬਾਰ ਤੇ ਇੱਕ ਆੜ੍ਹਤੀਆ, ਮੈਂ ਉਸ ਤੋਂ ਪੈਸੇ ਲਏ ਵੀ ਸੀਗੇ ਤੇ ਮੇਰੇ ਰੁਪਈਏ ਇੰਨੇ ਬਣਨ ਦੇ ਕਾਰਨ ਵੀ ਉਸ ਨੂੰ ਮੈਂ ਆਪਦਾ ਫਾਰਮ ਦੇ ਦਿੱਤਾ ਸਤਾਈ ਲੱਖ ਰੁਪਈਏ ਦੇ ਵਿੱਚ ਤੇ ਮੈਂ ਆਪਦੇ ਸਾਰੇ ਸੰਦ ਦੇ ਚੁੱਕਿਆ। ਸੰਤਾਲੀ ਲੱਖ ਰੁਪਈਆ ਪਿੰਡ ਦੀਆਂ ਦਸ ਬੰਦਿਆਂ ਦੇ ਵਿੱਚ, ਮੋਹਤਬਾਰਾਂ ਦੇ ਵਿੱਚ ਮੇਰਾ ਸਾਰਾ ਕੁਛ ਨਿਲ ਕਰ ਦਿੱਤਾ ਸੀ ਗਿਆਰਾਂ ਮਹੀਨੇ ਪਹਿਲਾਂ। ਉਸ ਤੋਂ ਬਾਅਦ ਗਿਆਰਾਂ ਮਹੀਨਿਆਂ ਬਾਅਦ ਮੈਨੂੰ ਹੁਣ ਫੇਰ ਟੌਰਚ ਕੀਤਾ ਗਿਆ, ਪੁਲਿਸ ਰਿਪੋਰਟ ਕਰਾਤੀ ਮੇਰੇ ਚਾਚੇ ਦੇ ਮੁੰਡੇ ਤੇ ਤੇ ਮੇਰੇ ਤੇ ਤੇ ਮੇਰੇ ਰਿਸ਼ਤੇਦਾਰ ਤੇ ਵੀ ਇਹਦੇ ਤੋਂ ਪੰਦਰਾਂ ਲੱਖ ਰੁਪਈਆ ਕਹਿ ਦਿੰਦਾ ਕਦੇ ਵੀ ਲੈਣਾ, ਕਦੇ ਨੌ, ਕਦੇ ਸੰਤਾਲੀ ਲੱਖ ਰੁਪਈਆ ਕਹਿ ਦੇਣਾ। ਜੋ ਬਾਰਾਂ ਮਹੀਨਿਆਂ ਤੱਕ ਮੈਂ ਸਾਰੀ ਗੱਡੀ ਦੀਆਂ, ਟਰੈਕਟਰ ਦੀਆਂ, ਆਪਦੇ ਘਰ ਦੀਆਂ ਮੈਂ ਕਿਸ਼ਤਾਂ ਭਰਦਾ ਰਿਹਾ। ਮੇਰਾ ਸਭ ਕੁਝ ਵਿਕ ਗਿਆ। ਮੈਂ ਆਪਦੇ ਪਸ਼ੂ ਜਿਹੜੇ ਮੇਰੇ ਇਹਨੇ ਖੁਲ੍ਹਾਏ ਆਪਦੇ ਫਾਰਮ ਦੇ ਵਿੱਚੋਂ, ਮੇਰੇ ਪਸ਼ੂ, ਮੇਰੇ ਜਗ੍ਹਾ ਤਾਂ ਹੁਣ ਇੰਨੀ ਪਸ਼ੂਆਂ ਦੀ ਹੈਗੀ ਨਹੀਂ ਸੀ, ਤੇ ਮੈਂ ਆਪਦੇ ਪਸ਼ੂ ਕੱਲਾ ਕੱਲਾ ਪਸ਼ੂ ਵੇਚ ਵੇਚ ਕੇ ਬਾਰਾਂ ਮਹੀਨਿਆਂ ਤੱਕ ਮੈਂ ਭਰਦਾ ਰਿਹਾ, ਮੈਂ ਭਰਿਆ ਗਿਆ। ਜਾਣੀ ਦੀ ਹੁਣ ਮੇਰੇ ਕੋਲ ਨਾ ਪਸ਼ੂ ਨੇ, ਨਾ ਮੇਰੇ ਕੋਲ ਖਾਣ ਨੂੰ ਆ ਕੁਛ, ਨਾ ਮੈਨੂੰ ਕੋਈ ਜੌਬ ਆ। ਇਹਨਾਂ ਦੀ ਜਿੱਦੇ ਮੇਰੇ ਘਰ ਦਾ ਨੋਟਿਸ ਆਇਆ, ਮੇਰੇ ਘਰ ਤੇ ਨੋਟਿਸ ਲਾਤਾ ਵੀ ਘਰ ਤੇ ਨੋਟਿਸ ਲੱਗਾ, ਕਿਸ਼ਤਾਂ ਨਾ ਭਰ ਹੋਈਆਂ। ਸਤਾਰਾਂ ਤਿੰਨ ਦੋ ਹਜ਼ਾਰ ਪੱਚੀ ਮੇਰੇ ਫਾਦਰ ਦੀ ਇਸ ਕਾਰਨ ਡੈਥ ਹੋ ਗਈ ਹਾਰਟ ਅਟੈਕ ਨਾਲ। ਇਸ ਕਰਕੇ ਮੈਂ ਜਾਣ ਦੀ ਬਹੁਤ ਪਰੇਸ਼ਾਨੀ ਦੇ ਵਿੱਚ ਆ, ਜਾਣ ਦੀ ਨਜਾਇਜ਼, ਤੇ ਮੇਰੇ ਕੋਲੇ ਦੇਣ ਨੂੰ ਕੁਛ ਵੀ ਨਹੀਂ ਹੈਗਾ। ਮੇਰੇ ਪਿੰਡ ਦੇ ਵਿੱਚੋਂ ਵੈਰੀਫਾਈ ਕਰੀ ਜਾਵੇ। ਮੈਨੂੰ ਤੁਹਾਡੇ ਭੈਣ ਭਰਾਵਾਂ ਦਾ ਸਭ ਦਾ ਮੈਨੂੰ ਸਾਥ ਚਾਹੀਦਾ। ਜੇ ਮੇਰੇ ਦੇ ਵਿੱਚ ਕੋਈ ਗਲਤੀ ਹੋਵੇ, ਮੈਨੂੰ ਜਿੱਥੇ ਖੜਾ ਕੇ ਮਰਜ਼ੀ ਜੋ ਫਾਂਸੀ ਦੇ ਦਿਓ, ਚੌਂਕ 'ਚ ਖੜਾ ਕੇ ਮੇਰੇ ਜੋ ਕੁਛ ਕਰ ਦਿਓ ਮਰਜ਼ੀ। ਮੇਰੇ ਤੇਰਾਂ ਚੌਦਾਂ ਸਾਲ ਦੀ ਗੁੱਡੀ ਆ ਤੇ ਇੱਕ ਮੇਰਾ ਬੇਟਾ ਛੇ ਸੱਤ ਸਾਲ ਦਾ, ਬਾਕੀ ਮਾਤਾ ਤੇ ਪਰ ਮੇਰਾ ਭਰਾ ਹੈਂਡੀਕੈਪਟ, ਉਹਦਾ ਵੀ ਸਭ ਕੁਛ ਇਹ ਬੰਦਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਭ ਕੁਛ ਮੇਰੇ ਤੋਂ ਲੁੱਟ ਕੇ ਲੈ ਗਏ, ਸਾਰਾ ਕੁਛ ਮੇਰੇ ਨਾਲ ਕਰਤਾ। ਜਾਣ ਦੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਡੇ ਸਾਹਮਣੇ, ਜਾਣ ਦੀ ਕੁਛ ਕਹਿ ਨਹੀਂ ਸਕਦਾ ਗਾ, ਬਸ ਮੇਰੀ ਵੈਰੀਫਾਈ ਕਰਕੇ ਮੈਨੂੰ ਹੱਥ ਬੰਨ੍ਹ ਕੇ ਜਿਉਂਦਾ, ਮੈਨੂੰ ਹੁਣ ਵੀ ਟਾਰਚ ਕਰ ਰਹੇ ਨੇ। ਇਸ ਮੈਂ ਜਾਣ ਦੀ ਇੰਨਾ ਮਜਬੂਰ ਆ ਨਾ, ਮੈਂ ਦੋ ਵਾਰ ਚਾਂਸ ਵੀ ਲੈ ਚੁੱਕਿਆ ਤੇ ਮੈਨੂੰ ਮੌਤ ਵੀ ਨਹੀਂ ਮਿਲਦੀ। ਮੈਨੂੰ ਮੌਤ ਮਿਲ ਜਾਵੇ, ਮੈਂ ਹੱਥ ਬੰਨ੍ਹ ਕੇ ਰੱਬ ਦਾ ਸ਼ੁਕਰਗੁਜ਼ਾਰ ਹਾਂ, ਮੈਨੂੰ ਮੌਤ ਮਿਲ ਜਾਵੇ ਬਸ। ਮੈਂ ਮੈਨੂੰ ਮੌਤ ਮਿਲ ਜਾਵੇ, ਮੈਨੂੰ ਹੱਥ ਬੰਨ੍ਹ ਕੇ ਸ਼ੁਕਰਗੁਜ਼ਾਰ ਹਾਂ ਮੈਂ। ਇਸ ਮੇਰੇ ਤੋਂ ਕੁਛ ਵੀ ਨਹੀਂ, ਮੈਂ ਕਹਿ ਨਹੀਂ ਸਕਦਾ ਕੁਛ ਇਹ ਤੋਂ ਅੱਗੇ ਵੀ। ਮੇਰਾ ਵੱਧ ਤੋਂ ਵੱਧ ਮੈਨੂੰ ਸਾਥ ਚਾਹੀਦਾ ਤੁਹਾਡਾ ਸਾਰੇ ਭੈਣ ਭਰਾਵਾਂ ਦਾ। ਜੇ ਮੇਰੇ 'ਚ ਕੋਈ ਝੂਠ ਹੋਇਆ, ਮੇਰੇ 'ਚ ਕੋਈ ਖਾਮੀ ਹੋਈ, ਮੈਂ ਮੇਰੇ ਪਿੰਡ ਬਾਰੇ ਤੂੰ ਆ ਕੇ ਮੈਨੂੰ ਜੋ ਕੁਛ ਮਰਜ਼ੀ ਪੁੱਛ ਲਵੋ। ਮੈਂ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਦੀ, ਬਸ ਮੈਨੂੰ ਮੇਰੇ ਜਵਾਕ ਵੱਸਦੇ ਕਰ ਦੇਵੇ। ਮੈਂ ਮੈਨੂੰ ਹੋਰ ਕੁਛ ਜੇ ਹੁਣ ਵੀ ਕੁਛ ਚਾਹੀਦਾ ਨੂੰ ਮੇਰੇ ਘਰੋਂ ਮੇਰਾ ਸਭ ਬੈ- ਮੇਰਾ ਸਭ ਕੁਛ ਚੱਕ ਕੇ ਲੈ ਜਾ, ਮੇਰੇ ਭਾਂਡੇ ਵੀ ਲੈ ਜਾ, ਜਿੱਥੇ ਜਿਹੜੀਆਂ ਕੌਲੀਆਂ 'ਚ ਮੇਰਾ ਜਵਾਕ ਸਭ ਮੇਰੇ ਜਵਾਕ ਖਾਂਦੇ ਨੇ, ਮੇਰਾ ਸਭ ਕੁਛ ਲੈ ਜਾਵੇ। ਮੈਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਮੇਰੇ ਜਵਾਕਾਂ ਦੀ ਤੇ ਮੈਨੂੰ ਮੇਰੀ ਜਾਨ ਬਖਸ਼ ਦੇਵੇ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੈਂ ਕੁਛ ਵੀ ਕਰ, ਕਿਸੇ ਟਾਈਮ ਵੀ ਕੁਛ ਵੀ ਕਰ ਸਕਦਾ। ਮੇਰਾ ਜਾਣ ਦੀ ਸਿਰਫ ਮੇਰੇ ਤੋਂ ਮੇਰੀ ਮੇਰੇ ਤੋਂ ਧੀ ਨਹੀਂ ਦੇਖੀ ਜਾਂਦੀ। ਮੈਂ ਕੁਛ ਨਹੀਂ ਦੀ- ਮੈਂ ਜ਼ਿੰਦਗੀ ਤੋਂ ਮੈਂ ਕੁਛ ਨਹੀਂ ਲੈਣਾ, ਮੈਨੂੰ ਕੋਈ ਮਤਲਬ ਨਹੀਂ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।